ਕਲਾਨੌਰ ਸ਼ਹਿਰ ਦੇ ਬਾਜ਼ਾਰ ਦੇ ਵਿੱਚ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਸਫਾਈ ਕਰਮਚਾਰੀ ਇਹਨਾਂ ਢੇਰਾਂ ਨੂੰ ਨਿਪਟਾਉਣ ਦੀ ਬਜਾਏ ਅਕਸਰ ਹੀ ਅੱਗ ਲਗਾ ਦਿੰਦੇ ਨੇ, ਜਿਸ ਕਾਰਨ ਧੂੰਆਂ ਉੱਠਦਾ ਹੈ। ਇਸ ਨਾਲ ਨਾ ਸਿਰਫ ਵਾਤਾਵਰਣ ਪ੍ਰਦੂਸ਼ਿਤ ਹੁੰਦਾ ਹੈ, ਸਗੋਂ ਸਵੇਰੇ ਰਾਹਗੀਰਾਂ ਨੂੰ, ਸੈਰ ਕਰਨ ਵਾਲਿਆਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਸਵੇਰੇ ਜਦੋਂ ਤਾਜ਼ੀ ਹਵਾ ਲੈਣ ਦੇ ਲਈ ਘਰੋਂ ਨਿਕਲਦੇ ਨੇ ਤਾਂ ਉਦੋਂ ਇਸ ਧੂੰਏ ਦੇ ਕਾਰਨ ਉਹਨਾਂ ਦੀ ਸਿਹਤ ਤੇ ਵੀ ਮਾੜਾ ਅਸਰ ਪੈਂਦਾ ਹੈ। ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੇ ਸ਼ਿਕਾਇਤ ਕੀਤੀ ਕਿ ਧੂੰਏ ਦੇ ਕਾਰਨ ਤਾਂ ਗ੍ਰਾਹਕਾਂ ਨੂੰ ਕਾਫੀ ਮੁਸ਼ਕਲ ਆਉਂਦੀ ਹੈ। ਆਉਣ ਜਾਣ ਵਾਲੇ ਲੋਕ ਆਪਣਾ ਰਸਤਾ ਬਦਲਣ ਨੂੰ ਮਜਬੂਰ ਹੋ ਜਾਂਦੇ ਨੇ। ਇਸ ਮਾਮਲੇ ਨੂੰ ਲੈ ਕੇ ਜਦ ਕਲਾਨੌਰ ਦੇ ਬੀਡੀਪੀਓ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਇਹ ਸ਼ਿਕਾਇਤ ਉਹਨਾਂ ਦੇ ਧਿਆਨ ਦੇ ਵਿੱਚ ਆਈ ਹੈ ਤੇ ਉਹਨਾਂ ਪੰਚਾਇਤ ਅਫਸਰ ਨੂੰ ਹਦਾਇਤ ਕੀਤੀ ਹੈ ਕਿ ਇਸ ਪ੍ਰਥਾ ਨੂੰ ਰੋਕਿਆ ਜਾਵੇ ਤੇ ਕੂੜੇ ਦਾ ਸਹੀ ਢੰਗ ਦੇ ਨਾਲ ਨਿਪਟਾਰਾ ਕੀਤਾ ਜਾਵੇ।
जहाँ इधर भी आग लगी, उधर भी आग लगी, तो धुआं कितना है?
तो अभी भर के ले जाएंगे ना इसको।
आदमी सुनो सुनो सुनो, मेरी बात सुनो, कोई आदमी गुरुद्वारा जाएगा या सैर करने जाएगा, कैसे जाएगा?
जैसे जाते वैसे ही जाओगे ना।
जाओगे, सांस आ रही है उधर से?
सब आदमी निकल के आ रहे हैं, आपको ही वो आ रही है बस।
आदमी आए।
मुझे नहीं तो वो अभी आना पीछे से भरता हुआ भर लाएगा अभी।
ਕੇਵਲ ਜੀ, ਉਧਰੋਂ ਆਏ ਹੋ, ਸਾਹ ਨਾ ਆਉਂਦੀ ਹੈ ਆਉਂਦੇ ਬਾਜ਼ਾਰ ਚੋਂ? ਬਾਜ਼ਾਰ ਚੋਂ ਸਾਹ ਆਉਂਦਾ ਜਾਂ ਅੱਗ ਲੱਗੀ ਨਾਲ?
ਬਹੁਤ ਜ਼ਿਆਦਾ ਜੇ।
ਨਹੀਂ ਨਹੀਂ, ਸਾਹ ਆਉਂਦਾ, ਉਹ ਕਹਿੰਦਾ
ਸਾਹ ਬੜਾ ਹੁੰਦਾ ਇਹ ਤਾਂ ਭਾਵੇਂ ਬੰਦੇ।
ਉਹ ਕਹਿੰਦੇ ਤੁਹਾਨੂੰ ਹੀ ਆਉਂਦਾ, ਆਉਂਦੀ ਹੈ, ਬਾਕੀ ਸਾਰੇ ਸਹੀ ਲੰਘਣ ਦੇ ਨੇ।
ਨਹੀਂ ਨਹੀਂ ਨਹੀਂ, ਸਹੀ ਨਹੀਂ ਹੈਗੇ। ਇਹ ਬਹੁਤ ਮਾੜੀ ਅੱਗ, ਬੜਾ ਜਗ ਬਲਣੀ ਚਾਹੀਦੀ ਹੈ।
ਤੁਸੀਂ ਵੇਖੋ ਨਾ ਕਿੱਦਾਂ ਪਲਾਸਟਿਕ ਵਿੱਚ ਸਭ ਕੁਝ ਵਿੱਚ ਹੈ ਨਾ।
ਆਹ ਹੂੰ। ਇਹਦਾ ਭਾ ਸਾਹ ਰੁਕਦਾ ਏ।
ਜਿਹੜਾ ਕਈ ਉਹ ਗੁਰਦੁਆਰੇ ਜਾ ਰਿਹਾ, ਕੋਈ ਮੰਦਰੋਂ ਆ ਰਿਹਾ, ਕੋਈ ਕਿੱਦਾਂ ਜਾ ਰਿਹਾ, ਗਲਤ ਗੱਲ ਆ ਨਾ ਇਹ।
ਸਾਰੇ ਮੰਦਰ ਹੋ ਗਏ ਹੋਣੇ ਤੇ ਸਾਰੇ ਹੀ।
ਸਰ, ਇਹ ਬਾਜ਼ਾਰ ਦੇ ਵਿੱਚ ਅੱਗ ਲਾਉਂਦੇ ਨੇ ਸਿਰ ਸਿਰ ਜਮੇਦਾਰ, ਕੀ ਕਹੋ?
ਮੈਂ ਨਾ ਪੰਚਾਇਤ ਮੇਰੇ ਧਿਆਨ ਵਿੱਚ ਹੁਣੇ ਆਇਆ ਵਾ, ਮੈਂ ਪੰਚਾਇਤ ਸੈਕਟਰੀ ਨੂੰ ਕਹਿ ਦਿੱਤਾ ਵਾ, ਹਦਾਇਤ ਕਰਤੀ ਆ ਵੀ ਜਿਹੜੇ ਸਫਾਈ ਸੇਵਕ ਆ ਉਹਨਾਂ ਨਾਲ ਜਾ ਕੇ ਤਾਲਮੇਲ ਕਰਕੇ ਉਹ ਅੱਗੇ ਤੋਂ ਨਹੀਂ ਲਾਉਣਗੇ ਅੱਗ। ਹੁਣ ਜਿਹੜਾ ਆਪਾਂ ਕੂੜਾ ਡੈਂਪ ਬਣਿਆ ਵਾ ਉੱਥੇ ਜਿਹੜਾ ਉਹ ਸਾਰਾ ਕਚਰਾ ਕਰਕੇ ਉੱਥੇ ਸੁੱਟਣ, ਅੱਗੇ ਤੋਂ ਨਹੀਂ ਲਾਉਣਗੇ। ਮੈਂ ਕੀਤੀ ਸੈਕਟਰੀ ਸਾਹਿਬ ਨੂੰ ਕਹਿ ਦਿੱਤਾ ਵਾ, ਉਹ ਕਹਿ ਦਿੰਦਾ ਜਾ ਕੇ।
ਕਿਉਂਕਿ ਲੋਕਾਂ ਦੀ ਬੜੀ ਮੁਸ਼ਕਲ ਆਉਂਦੀ ਹੈ ਕਹਿੰਦੇ ਸਿਰ ਤੇ।
ਨਹੀਂ, ਮੈਂ ਦੇਖ ਲਈ ਆ, ਮੈਂ ਵੇਖ ਲਈ ਵੀਡੀਓ, ਪਰ ਉਹ ਵਾਕਈ ਥਾਂ ਥਾਂ ਤੇ ਬਹੁਤ ਥਾਈਂ ਉਹਨਾਂ ਅੱਗ ਲਾਈ ਹੈ, ਪਰ ਅੱਗੇ ਤੋਂ ਨਹੀਂ ਲਾਉਣਗੇ, ਮੈਂ ਕਹਿ ਦਿੱਤਾ ਜੀ।